ਦੀਦੀ।
ਹਾਂ ਸੋਨੀ, ਆ ਜਾ।
ਕਿਵੇਂ ਆ?
ਵਧੀਆ, ਤੂੰ ਸੁਣਾ।
ਮੈਂ ਨਾ ਸੂਟ ਲੈਣ ਚੱਲੀ ਸੀ, ਚੱਲੀਏ ਸੂਟ ਲੈਣ?
ਸੂਟ ਲਿਆਉਣਾ ਸੀ?
ਹੂੰ।
ਸੂਟ ਤਾਂ ਯਾਰ ਮੈਂ ਵੀ ਲਿਆਉਣਾ ਸੀ।
ਹੋਰ ਯਾਰ, ਮੈਂ ਤਾਂ ਆਖਿਆ ਸੀ, ਮੈਂ ਦੀਦੀ ਦੀ ਪਸੰਦ ਬਹੁਤ ਵਧੀਆ, ਮੈਨੂੰ ਪਸੰਦ ਕਰਨੇ ਨਹੀਂ ਆਉਂਦੇ ਸੂਟ।
ਚੱਲ ਆਪਾਂ ਲਿਆਉਣੇ, ਮੈਂ ਮਾੜਾ ਜਿਹਾ ਇਹਨਾਂ ਨੂੰ ਦੱਸਦਾ।
ਹਾਂ ਕਿਹਾ।
ਗੱਲ ਸੁਣਿਓ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਠੀਕ?
ਹਾਂਜੀ।
ਹਾਂਜੀ।
ਮੈਂ ਤਾਂ ਐਂ ਕਹਿੰਦੀ ਸੀ, ਸੂਟ ਲੈਣ ਚੱਲੀ ਸੀ, ਮੈਂ ਵੀ ਲਿਆਵਾਂ?
ਸੂਟ ਆਪਾਂ ਚੱਲ ਆ ਯਾਰ, ਤੂੰ ਜਾ।
ਚੱਲ ਆ ਜਾ।
ਚਲ ਅਸੀਂ ਜਾ ਕੇ ਆਏ, ਠੀਕ ਹੈ?
ਧਿਆਨ ਨਾਲ ਜਾਇਓ ਮੁੜਿਓ ਹੈ ਟਾਈਮ ਨਾਲ।
ਤੁਸੀਂ ਨਾਲ ਚਲੋ।
ਨਾ ਕੋਈ ਨਹੀਂ।
ਜਾਇਆ ਯਾਰ, ਐਂ ਕਿਉਂ ਕਰਦਾ?
ਕੋਈ ਨਹੀਂ, ਹਰ ਪਾਸੇ ਘੜੀਸ ਲਿਆ ਕਰ ਤੂੰ ਨਾਲ ਚੱਲ।
ਚਲੋ ਠੀਕ ਹੈ, ਮੈਂ ਆਈ।
ਆ ਜਾ ਜਰਾ, ਕਿੱਧਰ ਜਾ ਕੇ ਆਉਂਦੇ ਆ।
ਅੱਛਾ, ਕੋਈ ਘਰ ਨਹੀਂ ਹੁੰਦਾ ਇਹਨਾਂ ਦੇ?
ਘਰ ਮੈਨੂੰ ਲੱਗਦਾ ਉਹੀ ਬੈਠੇ ਨੇ ਆਪ ਹੀ।
ਅੱਛਾ।
ਘਰ ਵਾਲੀ ਤਾਂ ਘਰ ਨਹੀਂ ਹੁੰਦੀ।
ਅੱਛਾ।
ਚਲਾ ਜਾ।
ਵਾਹ ਓਏ ਮੇਰਾ ਰੱਬਾ, ਕੈਸੇ ਤੇਰੇ ਰੰਗ। ਸੁਣਦੇ ਸੀ ਜੋ ਖਬਰਾਂ ਬਿਲਕੁਲ ਸੱਚੀਆਂ ਹੋ ਗਈਆਂ, ਪੱਥਰਾਂ ਵਰਗੇ ਵਾਅਦੇ ਗੱਲਾਂ ਸੱਚੀਆਂ।
ਵਾਹ ਵਾਹ ਵਾਹ, ਕੀ ਬਾਤ ਆ!
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਜੀ, ਹੋਰ ਕਿਵੇਂ ਹੋ?
ਵਧੀਆ ਮੈਡਮ ਜੀ।
ਮੈਨੂੰ ਨਾ ਮੈਡਮ ਜੀ ਨਾ ਕਿਹਾ ਕਰ, ਸੁੱਖ ਕਹਿ ਕੇ ਬੁਲਾ ਲਿਆ ਕਰ, ਮੇਰਾ ਨਾਮ ਲੈ ਲਿਆ ਕਰ।
ਤੁਸੀਂ ਮੈਡਮ ਜੀ ਮੇਰੇ ਮਕਾਨ ਮਾਲਕ ਹੋ, ਮੈਨੂੰ ਚੰਗਾ ਨਹੀਂ ਲੱਗਦਾ ਤੁਹਾਡਾ ਨਾਮ ਲਵਾਂ।
ਪਰ ਮੈਨੂੰ ਤਾਂ ਚੰਗਾ ਲੱਗਦਾ ਨਾ, ਸੁੱਖ ਕਿਹਾ ਕਰ ਮੈਨੂੰ।
ਮੈਡਮ ਜੀ, ਉਹ ਗੱਲ ਵੱਖਰੀ ਹੈ ਕਿ ਆਪਾਂ ਹਮ ਉਮਰ ਹੈ, ਮੈਂ ਤੁਹਾਡਾ ਨਾਮ ਨਹੀਂ ਲੈ ਸਕਦਾ।
ਇੰਨਾ ਭੋਲਾ ਵੀ ਨਾ ਬਣ, ਜਿਹੜਾ ਕੁਛ ਕਹਿ ਰਹੀ ਹੈ ਸਮਝ ਲੈ, ਫਾਇਦੇ 'ਚ ਰਹੇਗਾ। ਇੰਨਾ ਭੋਲਾ ਵੀ ਨਾ ਬਣ, ਜਿਹੜੀ ਗੱਲ ਕਹਿ ਰਹੀ ਹੈ ਸਮਝ ਲੈ, ਫਾਇਦੇ 'ਚ ਰਹੇਗਾ। ਉਹ ਗੱਲ ਹੈ, ਨਾਲੇ ਪੁੰਨ ਨਾਲੇ ਫਲੀਆਂ, ਨਾਲੇ ਮਕਾਨ ਦਾ ਕਿਰਾਇਆ ਫ੍ਰੀ ਹੋ ਸਕਦਾ, ਨਾਲੇ ਮਕਾਨ ਦਾ ਕਿਰਾਇਆ ਫ੍ਰੀ ਹੋ ਸਕਦਾ। ਹੋਰ ਤੋਂ ਹੋਰ ਗਿਫਟ ਬਥੇਰੇ ਤੈਨੂੰ।
ਮੈਨੂੰ ਬਹੁਤੀਆਂ ਬੁਝਾਰਤਾਂ ਨਹੀਂ ਆਉਂਦੀਆਂ ਜੀ। ਮੈਂ ਪੁਰਾਣੇ ਖਿਆਲਾਂ ਦਾ ਜ਼ਰੂਰ ਹਾਂ, ਪਰ ਮੈਨੂੰ ਇਹ ਚੰਗੀ ਤਰ੍ਹਾਂ ਪਤਾ ਹੈ ਕੁੜੀਆਂ ਦਾ ਇੱਜ਼ਤ ਮਾਣ ਕਿਵੇਂ ਕਰੀਦਾ। ਇਹ ਮੇਰੀ ਮਕਾਨ ਮਾਲਕਣ ਹੈ, ਮੇਰਾ ਫਰਜ਼ ਬਣਦਾ ਇਹਦਾ ਸਤਿਕਾਰ ਕਰਨ ਦਾ।
ਚੰਗਾ ਜੀ ਸਤਿਕਾਰਯੋਗ ਜੀ, ਮੈਂ ਤਾਂ ਤੁਹਾਡੇ ਮਕਾਨ ਮਾਲਕ ਨਹੀਂ, ਮੈਨੂੰ ਤਾਂ ਦੱਸ ਦਿਓ ਕੀ ਹਾਲ ਚਾਲ ਹੈ?
ਦੇਖੋ ਮੈਡਮ ਜੀ, ਤੁਸੀਂ ਇਹਨਾਂ ਨਾਲ ਆਏ ਹੋ, ਮੇਰੇ ਤਾਂ ਤੁਸੀਂ ਵੀ ਮਾਲਕ ਹੋ।
ਸ਼ੁਕਰ ਹੈ ਮੈਨੂੰ ਮਾਲਕ ਤਾਂ ਮੰਨ ਲਿਆ, ਐਂ ਤਾਂ ਦੱਸ ਮੈਨੂੰ ਮੇਰਾ ਹੱਕ ਕਦ ਮਿਲੂਗਾ?
ਹੁਣ ਦੋਵੇਂ ਕੀ ਬੁਝਾਰਤਾਂ ਜਿਹੀਆਂ ਪਾਈ ਜਾਂਦੇ ਹੋ? ਮੇਰੇ ਪੱਲੇ ਤਾਂ ਕੁਛ ਨਹੀਂ ਪੈ ਰਿਹਾ।
ਮੈਡਮ ਜੀ, ਮੈਂ ਉਸ ਤਰ੍ਹਾਂ ਮਾਲਕ ਦੀ ਗੱਲ ਨਹੀਂ ਕਹੀ ਜੀ, ਮਕਾਨ ਮਾਲਕ ਕਿਹਾ। ਪਰਮਾਤਮਾ ਦੀ ਕਿਰਪਾ ਨਾਲ ਮੇਰੇ ਕੋਲ ਸਭ ਕੁਝ ਹੈ ਜੀ, ਬਹੁਤ ਸੋਹਣਾ ਪਰਿਵਾਰ ਹੈ ਮੇਰਾ।
ਉਹ ਭੋਲੀ ਪੰਛੀਆ, ਕਿਹੜੇ ਪਰਿਵਾਰ ਦੀ ਗੱਲਾਂ ਕਰਦਾ? ਕਿਤੇ ਐ ਨਾ ਹੋਵੇ ਤੈਨੂੰ ਲੁਕ ਲੁੱਕ ਕੇ ਰੋਣ ਨੂੰ ਜਗ੍ਹਾ ਵੀ ਨਾ ਮਿਲੇ।
ਛੱਡ, ਕਿਹਦੇ ਨਾਲ ਮੱਥਾ ਮਾਰਦੀ ਪਈ ਹੈ? ਛੱਡ ਅੜੀਏ, ਕਾਹਨੂੰ ਮੱਥਾ ਮਾਰਦੀ ਇਹਦੇ ਨਾਲ? ਜਿੱਦਣ ਇਹਦੀ ਅੱਖਾਂ ਖੁੱਲੀਆਂ ਨਾ, ਉਦੋਂ ਰੋਣ ਲਈ ਨਾ ਮੇਰੇ ਮੋਢੇ ਦੀ ਲੋੜ ਪਊਗੀ।
ਚੱਲੀਏ ਨਾ, ਚਾਹ ਪਾਣੀ ਪੁੱਛ ਲੈਣਾ ਚਾਹੀਦਾ।
ਮੈਡਮ ਜੀ, ਚਾਹ ਪੀ ਜਾਂਦੇ ਮੈਂ ਕਹਿੰਦਾ ਸੀ।
Thank you ਜੀ, ਸਤਿ ਸ਼੍ਰੀ ਅਕਾਲ।
ਸਮਝ ਨਹੀਂ ਆਉਂਦੀ ਯਾਰ, ਮੈਂ ਇਹਨਾਂ ਤੇ ਵਿਸ਼ਵਾਸ ਕਰਾਂ ਜਾਂ ਆਪਦੇ ਘਰ ਦੀ ਤੇ। ਹੁਣ ਪਤਾ ਨਹੀਂ ਇਹ ਮੇਰੀਆਂ ਕਿਹੜੀਆਂ ਅੱਖਾਂ ਖੋਲ੍ਹਣ ਨੂੰ ਫਿਰਦੀਆਂ ਨੇ, ਇਹ ਮੈਨੂੰ ਫਸਾਉਂਦੀਆਂ ਨੇ ਕਿ ਕੁਛ ਸਮਝਾਉਂਦੀਆਂ ਨੇ। ਚਲੋ ਦੇਖਦਾ ਕੀ ਬਣਦਾ ਅੱਗੇ। ਲਓ, ਇਹ ਤੇ ਇੱਕ ਸ਼ਾਇਰੀ ਬਣਦੀ ਹੈ।
ਆਪਾਂ ਸ਼ਰਤ ਨਾ ਰੱਖ ਲਈਏ?
ਹੁਣ ਤੂੰ ਕਿਹੜੀ ਚੀਜ਼ ਦੀ ਸ਼ਰਤ ਰੱਖਣੀ ਆ?
ਵੀ ਆਪਣੇ ਦੋਨਾਂ ਵਿੱਚੋਂ ਦੀ ਜਿਹਨੇ ਇਹਦੀ ਅੱਖ ਖੋਲੀ, ਇਹ ਕਮਲਾ ਉਹਦੇ ਦਾ।
ਹਾਏ ਹਾਏ, ਤੂੰ ਤਾਂ ਕਮਾਲ ਕਰਦੀ ਆ। ਤੈਨੂੰ ਮੈਂ ਆਪਦੀ ਗੱਲ ਕਰਾਉਣ ਵਾਸਤੇ ਲੈ ਕੇ ਆਈ ਸੀ ਤੇ ਤੂੰ ਆਪਦੀ ਸੈਟਿੰਗ ਕਰਨ ਨੂੰ ਫਿਰਦੀ ਆ। ਤੂੰ ਦਿਮਾਗ ਤਾਂ ਸਹੀ ਹੈ।
ਮਾੜੇ ਮਾੜੇ ਜਿਹੇ ਨਾਲ ਕਿੰਨਾ ਟਾਈਮ ਲੱਗ ਗਿਆ ਬਾਜ਼ਾਰ 'ਚ, ਇਹ ਵੀ ਪਤਾ ਨਹੀਂ ਕੀ ਕਰਦੇ ਹੋਣੇ।
ਆ ਗਈ?
ਆ ਗਈ। ਪਤਾ ਕੀ ਆ, ਕਿੰਨਾ ਥੱਕ ਗਈ ਮੈਂ ਮਾੜੇ ਮਾੜੇ ਜਿਹੇ ਨਾਲ।
ਕੀ ਲੈ ਕੇ ਆਂਦਾ?
ਇਹ ਤਾਂ ਮੈਂ ਸੂਟ ਲੈ ਕੇ ਆਈ ਹਾਂ, ਦੇਖੋ।
ਘੈਂਟ ਓਏ, ਇੰਸਟਾ ਤੇ ਅੱਜ ਕੱਲ੍ਹ ਗਾਹ ਪਾਇਆ ਹੋਇਆ ਹੈ।
ਹਾਂਜੀ, ਸੋਹਣਾ ਨਾ?
ਇਹ ਕੀ ਖਾਸ ਹੈ ਇਹਦੇ ਚ ਹਰੇਕ ਨੇ ਪਾ ਰੱਖਿਆ ਹੈ?
ਬਸ ਨਵਾਂ ਟ੍ਰੈਂਡ, ਮੈਂ ਸੋਚਿਆ ਫਿਰ ਮੈਂ ਵੀ ਲਿਆਵਾਂ। ਕਿਵੇਂ ਲੱਗਿਆ?
ਘੈਂਟ ਆ ਬਸ।
ਕਲਰ ਵੀ ਦੇਖੋ, ਤੁਹਾਡਾ ਫੇਵਰੇਟ ਲੈ ਕੇ ਆਈ ਹਾਂ ਮੈਂ।
ਸੋਹਣਾ, ਤੇਰੇ ਤਾਂ ਵੈਸੇ ਹੀ ਹਰੇਕ ਚੀਜ਼ ਜੱਚਦੀ ਆ।
ਪਰ ਪਤਾ ਮੈਂ ਥੱਕ ਗਈ, 2 ਘੰਟੇ ਲੱਗ ਗਏ ਮੈਨੂੰ ਬਾਜ਼ਾਰ 'ਚ। ਤੁਹਾਨੂੰ ਕਿਹਾ ਸੀ ਨਾਲ ਵਗ ਚਲੋ, ਤੁਸੀਂ ਗਏ ਨਹੀਂ ਹੈਗੇ।
ਚਲ ਕੋਈ ਨਾ, ਮੈਂ ਤੇਰੇ ਵਾਸਤੇ ਚਾਹ ਬਣਾਉਣਾ। ਆ ਲੈ ਸੋਹਣਾ ਸੂਟ।
ਨਾ ਨਾ, ਚਾਹ ਨਹੀਂ ਮੈਂ ਪੀਣੀ ਹੈਗੀ। ਤੁਹਾਨੂੰ ਪਤਾ ਨਾ, ਪਹਿਲਾਂ ਹੀ ਮੈਂ 2 ਘੰਟੇ ਤੁਹਾਡੇ ਤੋਂ ਦੂਰ ਰਹੀ ਹਾਂ, ਮੇਰਾ ਤਾਂ ਜੀ ਨਹੀਂ ਸੀ ਲੱਗੀ ਜਾਂਦਾ।
ਉਹ ਚੱਲ ਫੇਰ ਕੀ ਹੈ, ਮੈਂ ਚਾਹ ਬਣਾਉਣਾ ਤੇਰੇ ਕੋਲ।
ਨਹੀਂ, ਚਾਹ ਨਹੀਂ ਮੈਂ ਪੀਣੀ।
ਚਾਹ ਲੈ ਕੇ ਆਉਣਾ, ਤੂੰ ਬਹਿ ਜਾ ਯਾਰ।
ਹਾਏ, ਮੈਂ ਫੋਨ ਭੁੱਲ ਵਾਲੀ ਤੇ।
ਓਹੋ ਯਾਰ, ਤੂੰ ਧਿਆਨ ਰੱਖਿਆ ਕਰ, ਤੇਰਾ ਧਿਆਨ ਕਿੱਥੇ ਹੁੰਦਾ?
ਪਤਾ ਨਹੀਂ, ਹੁਣ ਤੁਸੀਂ ਫਟਾਫਟ ਲੈ ਆਓ ਫੋਨ, ਉੱਥੋਂ ਕਿਤੇ ਕੋਈ ਚੱਕ ਹੀ ਨਾ ਲੈ ਜਾਏ।
ਚੱਲ ਮੈਂ ਜਾਣਾ, ਤੂੰ ਆਰਾਮ ਕਰ, ਮੈਂ ਆ ਕੇ ਚਾਹ ਬਣਾ ਕੇ ਦਿੰਦਾ ਤੈਨੂੰ।
ਹਾਂ, ਛੇਤੀ ਜਾਇਓ, ਵੈਸੇ ਤਾਂ ਸੀਸੀਟੀਵੀ ਲੱਗਿਆ ਹੋਇਆ ਉੱਥੇ। ਹਾਏ ਰੱਬਾ, ਬਸ ਨਾ ਹੁਣ ਉਹ ਮੈਨੂੰ ਆਪਣਾ ਫੋਨ ਦੇ ਦੇਵੇ, ਕਿਤੇ ਹੋਰ ਸਿਆਪਾ ਪੈ ਜੇ ਕੋਈ।
ਹਾਂਜੀ ਜਨਾਬ, ਖੁੱਲ ਗਿਆ ਭੇਤ ਤੁਹਾਡੇ ਘਰ ਤੇ ਇੰਦਰਜਾਲ ਦਾ?
ਮੈਂ ਕੁਝ ਸਮਝਿਆ ਨਹੀਂ ਮੈਡਮ, ਤੁਸੀਂ ਮੈਨੂੰ ਕਿਉਂ ਉਲਝਾ ਰਹੇ ਹੋ? ਸਿੱਧਾ ਸਿੱਧਾ ਦੱਸ ਦਿਓ ਕੀ ਗੱਲ ਹੈ।
ਮੈਂ ਤਾਂ ਤੁਹਾਡੀ ਉਲਝੀ ਹੋਈ ਗੱਲ ਨੂੰ ਸੁਲਝਾ ਰਹੀ ਹਾਂ।
ਪਤਾ ਨਹੀਂ ਲੱਗ ਰਿਹਾ ਕਿਹੜੀ ਮੇਰੀ ਤਾਣੀ ਉਲਝ ਗਈ, ਕਿਹੜੀ ਤੁਸੀਂ ਸਿੱਧੀ ਕਰ ਰਹੇ ਹੋ। ਸਹੀ ਸਹੀ ਦੱਸੋ ਗੱਲ ਕੀ ਹੈ, ਤੁਹਾਡੇ ਕਹਿਣ ਦਾ ਕੀ ਮਤਲਬ ਹੈ ਜੀ?
ਪਤਾ ਮੈਨੂੰ, ਆਪਦੀ ਜਾਨੋਂ ਪਿਆਰੇ ਦਾ ਫੋਨ ਲੈਣ ਆਇਆ ਹੋਏਗਾ।
ਤੁਹਾਨੂੰ ਕਿਵੇਂ ਪਤਾ ਮੈਂ ਫੋਨ ਲੈਣ ਆਇਆ ਜੀ?
ਪਤਾ ਤਾਂ ਮੈਨੂੰ ਸਾਰਾ ਕੁਛ ਹੈ, ਪਰ ਮੈਂ ਬੋਲ ਕੇ ਨਾ ਤੁਹਾਡਾ ਦਿਲ ਨੂੰ ਤਕਲੀਫ ਨਹੀਂ ਦੇਣਾ ਚਾਹੁੰਦੀ, ਕਿਉਂਕਿ ਮੈਂ ਇਸ ਦਿਲ 'ਚ ਰਹਿਣਾ ਚਾਹੁੰਦੀ ਹਾਂ। ਹੁਣ ਹੁਣ ਦੱਸ ਦੇ ਮੈਨੂੰ, ਤੇਰੀ ਹਾਂ ਆ ਜਾਂ ਦਿਲ ਦਾ ਦਰਵਾਜ਼ਾ ਤੋੜਾਂ?
ਚੰਗਾ ਹੋਇਆ ਨਿਸ਼ੂ, ਤੂੰ ਇਹਨਾਂ ਨੂੰ ਇੱਥੇ ਰੋਕ ਲਿਆ। ਵਿਚਾਰੇ ਭਟਕਦੇ ਫਿਰਦੇ ਸੀ ਫੋਨ ਦੇ ਪਿੱਛੇ। ਇਹਨਾਂ ਦੀ ਮੈਡਮ ਦਾ ਫੋਨ ਨਾ ਕੱਪੜੇ ਵਾਲੀ ਦੁਕਾਨ ਤੇ ਰਹਿ ਗਿਆ ਸੀ।
ਤੁਹਾਨੂੰ ਕਿਵੇਂ ਪਤਾ ਹੈ ਵੀ ਕੱਪੜੇ ਵਾਲੀ ਦੁਕਾਨ ਤੇ ਰਹਿ ਗਿਆ?
ਮੈਨੂੰ ਸਾਰੀ ਖਬਰ ਹੁੰਦੀ ਆ।
ਚਲੋ ਠੀਕ ਹੈ ਜੀ, ਮੈਂ ਲੈ ਆਉਣਾ।
ਚੱਲ ਮੈਂ ਤਾਂ ਦੱਸਣਾ ਸੀ ਕਿਤੇ ਐਵੇਂ ਭਟਕਦਾ।
ਤੁਹਾਨੂੰ ਕਿਵੇਂ ਪਤਾ ਜੀ ਇੰਨੀਆਂ ਸਾਰੀਆਂ ਗੱਲਾਂ ਦਾ?
ਮੈਨੂੰ ਤਾਂ ਸਾਰਾ ਕੁਝ ਪਤਾ। ਵੈਸੇ ਵੀ ਨਾ ਬਾਜ਼ਾਰ 'ਚ ਨਹੀਂ ਇਹੋ ਜਿਹੀਆਂ ਗੱਲਾਂ ਕਰੀਦੀਆਂ। ਤੂੰ ਘਰੇ ਚੱਲ, ਘਰੇ ਆ ਕੇ ਤੇਰੇ ਨਾਲ ਗੱਲ ਕਰਦੀ ਆ।
ਚਲੋ ਠੀਕ ਹੈ ਜੀ।
ਚੰਗਾ। ਸਟਾਰਟ ਨਹੀਂ ਹੋਇਆ, ਰਹਿਣ ਦੇ ਬਸ।
ਆ ਲਓ।
ਮਿਲ ਗਿਆ ਫੋਨ ਮੇਰਾ?
ਓਏ ਆਹੋ ਮਿਲ ਗਿਆ।
ਹਾਏ ਸ਼ੁਕਰ ਆ।
ਫੋਨ ਦੀ ਕੀ ਗੱਲ ਹੈ, ਤੈਨੂੰ ਨਵਾਂ ਲੈ ਕੇ ਦੇ ਦਿੰਦਾ, ਊਂ ਹੀ ਨਾ ਘਬਰਾਇਆ ਕਰ।
ਨਹੀਂ ਬੋਲੇ ਤਾਂ ਨਹੀਂ ਕੁਛ ਉਹ?
ਬੋਲਣਾ ਕੀ ਹੈ, ਜਦੋਂ ਗਏ ਥੋੜਾ ਜਿਹਾ ਉਦੋਂ ਕਰਦੇ ਸੀ, ਕਹਿੰਦੇ ਹੈ ਹੀ ਨਹੀਂ ਕਿਹੜਾ ਫੋਨ। ਮੈਂ ਕਿਹਾ ਮੈਨੂੰ ਘਰੇ ਦੱਸ ਕੇ ਤੋਰਿਆ ਵੀ ਉੱਥੇ ਮੈਂ ਫੋਨ ਧਰ ਕੇ ਆਈ ਹਾਂ, ਨਾਲੇ ਤੁਹਾਡੇ ਸੀਸੀਟੀਵੀ ਕੈਮਰੇ ਲੱਗੇ ਨੇ, ਮੈਂ ਚੈੱਕ ਕਰੋ।
ਹਾਂ ਫਿਰ?
ਫੇਰ ਪਤਾ ਨਹੀਂ ਗੱਲੇ ਚੋਂ ਕੱਢ ਕੇ ਦਿੱਤਾ। ਚੱਲ ਕੋਈ ਨਾ, ਆਇਆ ਮੈਂ ਤੇਰੇ ਵਾਸਤੇ ਚਾਹ ਬਣਾਉਣਾ, ਤੂੰ ਬੈਠ। ਪੀਣੀ ਚਾਹ?
ਬਸ ਨਾ, ਮੈਂ ਤਾਂ ਆਪੇ ਬਣਾ ਲਈ ਸੀ ਚਾਹ ਤਾਂ, ਆਪਾਂ ਪੀ ਲੈਂਦੇ ਹਾਂ। ਕੁਛ ਹੋਰ ਤਾਂ ਨਹੀਂ ਬੋਲੇ ਉਹ?
ਕੁਛ ਨਹੀਂ ਬੋਲੇ ਉਹਨਾਂ ਨੇ, ਕੀ ਬੋਲਣਾ, ਕਿਉਂ ਘਬਰਾਈ, ਕੀ ਹੋ ਰਿਹਾ ਤੈਨੂੰ?
ਨਾ ਮੈਂ ਤਾਂ ਐਂ ਕਹਿੰਦੀ ਸੀ ਮਜ਼ਾਕੀਆ ਦੇ ਨੇ ਨਾ ਕਿਤੇ ਚੌੜ ਕਰਦੇ ਹੁਣ ਕੋਈ।
ਚੱਲ ਕੋਈ ਨਾ, ਮੈਂ ਕਰਦਾ ਕੰਮ ਥੋੜਾ ਜਿਹਾ।
ਹਾਏ ਸ਼ੁਕਰ ਆ ਪਰਮਾਤਮਾ ਦਾ।
ਲੈ ਸੁਣ, ਚਾਹ ਪੀਓ। ਚਾਹ ਪਿੱਛੇ ਪੀ ਲਈ, ਮੈਂ ਨਹੀਂ ਪੀਂਦਾ।
ਓਹੋ, ਮੈਂ ਤੁਹਾਨੂੰ ਕਿਹਾ ਤਾਂ ਸੀਗਾ ਵੀ ਮੈਂ ਆਪੇ ਪਾ ਲਿਆਉਂਗੀ ਚਾਹ।
ਆਰਾਮ ਕਰ ਲੈ, ਥੱਕੇ ਹੋਏ ਆ।
ਚਾਹ ਬੜੀ ਟੇਸਟੀ ਬਣਾਉਂਦੇ ਹੋ ਤੁਸੀਂ।
ਐਂ ਚੱਕਦਾ ਫੱਟੇ ਮੈਂ ਤਾਂ।
ਵੈਸੇ ਮੈਂ ਕਿੰਨੀ ਕਿਸਮਤ ਵਾਲੀ ਹਾਂ ਨਾ, ਜਿਹੜਾ ਮੈਨੂੰ ਤੁਸੀਂ ਮਿਲੇ।
ਕਿਉਂ?
ਜੇ ਕਿਤੇ ਤੁਸੀਂ ਮੇਰੀ ਜ਼ਿੰਦਗੀ 'ਚ ਨਾ ਆਉਂਦੇ, ਮੈਂ ਤਾਂ ਹੁਣ ਮਰ ਹੀ ਜਾਂਦੀ।
ਹੈ ਦੇਖ ਕਮਲੀ, ਐਵੇਂ ਨਹੀਂ ਕਹਿੰਦੇ ਹੁੰਦੇ। ਮੈਂ ਸਾਰੀ ਜ਼ਿੰਦਗੀ ਤੇਰੇ ਨਾਲ ਫੁੱਲਾਂ ਵਾਂਗੂ ਰੱਖੂੰਗਾ। ਕਿੰਨੀ ਪਿਆਰੀ ਆ ਤੂੰ।
ਜਿੰਨਾ ਪਿਆਰ ਤੁਸੀਂ ਮੈਨੂੰ ਕਰਦੇ ਹੋ ਨਾ, ਕੋਈ ਕਿਸੇ ਨੂੰ ਨਹੀਂ ਕਰਦਾ ਹੋਣਾ।
ਰੱਬ ਜਿੱਡਾ ਮਾਣ ਆ ਤੇਰੇ ਤੇ ਮੈਨੂੰ। ਭਾਗਾਂ ਵਾਲੇ ਹੁੰਦੇ ਨੇ ਉਹ ਜਿਨ੍ਹਾਂ ਨੂੰ ਤੇਰੇ ਵਰਗੀ ਵਹੁਟੀ ਮਿਲ ਜਾਂਦੀ ਹੈ।
ਕਿਸਮਤ ਵਾਲੀ ਤਾਂ ਨਾ ਮੈਂ ਆ ਜੋ ਮੈਨੂੰ ਤੁਸੀਂ ਮਿਲੇ ਹੋਗੇ। ਨਹੀਂ ਅੱਜ ਦੇ ਟਾਈਮ 'ਚ ਕੋਈ ਕਿਸੇ ਦਾ ਇੰਨਾ ਨਹੀਂ ਕਰਦਾ ਹੈਗਾ।
ਚੱਲ ਕੋਈ ਨਾ, ਮੈਂ ਤੇਰਾ ਹੀ ਆ ਨਾ, ਤੂੰ ਵੀ ਮੇਰੀ ਹੈ। ਆਪਾਂ ਨੇ ਕਿਸ ਤੋਂ ਕੀ ਲੈਣਾ ਹੈ?
ਸਹੀ ਗੱਲ ਆ।
ਉਹ ਕੀ ਡਿੱਗਿਆ ਕੱਪੜਾ? ਉਹਦੇ ਟਿਚਕਣੀਆਂ ਜਿਹੀਆਂ ਲਾ ਦਿਆ ਕਰ ਯਾਰ, ਹਵਾ ਚ ਉੱਡ ਗਿਆ ਉਹ।
ਚੱਕ ਕੇ ਆਇਓ।
ਅੱਜ ਦਾ ਭਾਂਡਾ ਭੰਨ ਕੇ ਆਉਨੇ ਆ।
ਹੂੰ, ਘਰੇ ਹੀ ਹੋਊਗੇ?
ਹਾਂ, ਘਰੇ ਹੋਊਗੀ।
ਅੱਛਾ।
ਹਾਂ।
ਚਲੋ ਫਿਰ ਚੱਲੀਏ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਡਮ ਕਿੱਥੇ ਤੁਹਾਡੀ?
ਅੰਦਰ ਹੀ ਨਹੀਂ।
ਉਹਨਾਂ ਨੂੰ ਅੰਦਰ ਰੱਖਿਓ, ਜ਼ਰੂਰੀ ਗੱਲ।
ਇੱਕ ਮਿੰਟ ਜੀ, ਮੈਂ ਉਹਨਾਂ ਨੂੰ ਕਿਹਾ ਵਾਂ ਥੋੜ੍ਹਾ ਜਿਹਾ।
ਠੀਕ ਹੈ ਜੀ। ਜਿਹਦਾ ਹੱਕ ਹੋਵੇ ਨਾ, ਉਹ ਫੋਨ ਵੀ ਖੋਹ ਲੈਂਦੇ ਨੇ। ਨਾਲੇ ਚੋਰ ਲੁਟੇਰੇ ਤਾਂ ਵੈਸੇ ਬਦਨਾਮ ਏ, ਜਿਹਨੇ ਲੁੱਟਣਾ ਹੋਵੇ ਨਾ ਉਹ ਸ਼ਰੇਆਮ ਲੁੱਟੀ ਜਾਂਦਾ। ਤੇ
ਬਹੁਤੀਆਂ ਗੱਲਾਂ ਨਾ ਬਣਾਓ ਜੀ, ਮੈਨੂੰ ਪਤਾ ਮੈਨੂੰ ਮੇਰੇ ਘਰ ਦੀ ਕਿੰਨਾ ਪਿਆਰ ਕਰਦੀ ਹੈ। ਇੱਕ ਮਿੰਟ ਨਾ ਨਾ ਦਿਖਾਂ, ਅੱਖਾਂ ਮੂਹਰੇ ਹਨੇਰਾ ਆ ਜਾਂਦਾ। ਰੱਬ ਏਡਾ ਮਾਣ ਆ ਉਹ 'ਤੇ ਮੈਨੂੰ।
ਜਿੱਦਣ ਤੇਰਾ ਮਾਣ ਟੁੱਟ ਗਿਆ ਨਾ, ਉਦਣ ਤੈਨੂੰ ਸਾਡੀਆਂ ਸਾਰੀਆਂ ਗੱਲਾਂ ਮੰਨਣੀਆਂ ਪੈਣਗੀਆਂ।
ਕਿਤੇ ਕਿਰਾਏਦਾਰ ਆ, ਕਿਰਾਏਦਾਰ ਬਣ ਕੇ ਰਹਿਣ ਦਾ ਇਰਾਦਾ ਤਾਂ ਨਹੀਂ ਸਾਰੀ ਉਮਰ, ਮਕਾਨ ਮਾਲਕ ਨਾ ਬਣ ਜੇ ਕਿਤੇ, ਹੈਨਾ?
ਮੈਡਮ ਜੀ, ਜਿਸ ਦਿਨ ਮੈਨੂੰ ਕੋਈ ਇਹੋ ਜਿਹੀ ਗੱਲ ਪਤਾ ਲੱਗ ਗਈ ਨਾ, ਜਾਂ ਮਰ ਜੂ ਜਾਂ ਉਹਨੂੰ ਮਾਰ ਦਿਊਂ।
ਇਸ ਤੋਂ ਵੱਧ ਹੋਰ ਕੀ ਪਤਾ ਲੱਗੂ? ਇੰਨਾ ਕੁ ਬੰਦੇ ਨੂੰ ਪਤਾ ਲੱਗ ਜੇ ਨਾ ਤੇ ਬੰਦਾ ਨਾ ਬਾਕੀ ਦੀ ਗੱਲ ਆਪ ਪਤਾ ਕਰ ਲੈਂਦਾ।
ਕਰ ਲਾ ਮੈਂ ਪਤਾ, ਜੇ ਤੁਹਾਡੀ ਗੱਲ ਸੱਚ ਹੋਈ, ਜਿਵੇਂ ਕਹੋਗੇ ਦੋਨੇ ਮੈਂ ਮੰਨ ਲੂੰਗਾ ਜੀ।
ਦੇਖ ਲਾ, ਮੁੱਕਰ ਨਾ ਜਾਈਂ।
ਸ਼ਾਇਦ ਇਹ ਦਿਨ ਹੀ ਨਾ ਆਵੇ।
ਕਿਤੇ ਇਹ ਨਾ ਹੋਵੇ ਕਿ ਨਾ ਉਹ ਤੇਰੇ ਹੱਥ 'ਚ ਰਵੇ ਤੇ ਨਾ ਸਾਡੇ 'ਚ ਕੋਈ ਰਵੇ।
100% ਉਹੀ ਮੇਰੇ ਨਾਲ ਰਹੂਗੀ। ਜੇ ਕਿਤੇ ਇਹੋ ਜਿਹੀ ਗੱਲ ਹੋਈ ਤਾਂ ਫਿਰ ਜਿਵੇਂ ਕਹੋਗੇ ਮੈਨੂੰ ਮਨਜ਼ੂਰ ਹੈ।
ਚੱਲ ਕੋਈ ਨਾ, ਰੱਬ ਤੇਰੇ ਵਹਿਮ ਦਾ ਇਲਾਜ ਛੇਤੀ ਕਰੂਗਾ। ਜਾਈਏ ਅਸੀਂ ਹੁਣ?
ਚਾਹ ਪੀਓਗੇ?
ਨਾ, ਬਸ ਆਪਦੇ ਨਾਲ ਦੀ ਨਾਲ ਹੀ ਪੀ ਤੂੰ। ਪੀ ਲੈ ਜਿੰਨੇ ਦਿਨ ਪੀਣੀ ਆ, ਕੀ ਪਤਾ ਕਦੋਂ ਝੱਗਾ ਚੌੜ ਹੋ ਜੇ।
ਐਵੇਂ ਨਾ ਕਹੋ ਜੀ, ਬਹੁਤ ਕੁਛ ਆਸਾਂ ਨੇ ਤੇ ਮੈਨੂੰ ਰੱਬ ਤੋਂ ਦੁਆਵਾਂ ਕਰ ਕਰ ਮੰਗੀ ਹੋਈ ਹੈ। ਸੋਨੂੰ ਤੁਹਾਡਾ ਪਿਆਰ ਕਦੇ ਮਿਲ ਜੂਗਾ।
ਤੇ ਉਹ ਵੀ ਕਿਸੇ ਦਿਨ ਕਿਸੇ ਨੂੰ ਮਿਲ ਜੂਗੀ ਜਿਹਦੀ ਹੈਗੀ ਆ।
ਠੀਕ ਹੈ ਜੀ, ਜੋ ਰੱਬ ਨੂੰ ਮਨਜ਼ੂਰ ਹੋਊਗਾ। ਦੇਖਦੇ ਹਾਂ ਆਉਣ ਵਾਲਾ ਸਮਾਂ।
ਅਸੀਂ ਤੈਨੂੰ ਸਮਝਾਉਣਾ ਸੀ, ਸਮਝਾਤਾ, ਅੱਗੇ ਮੰਨਣਾ ਨਾ ਮੰਨਣਾ ਤੇਰੀ ਮਰਜ਼ੀ ਹੈ। ਕਿਉਂ ਨਿਸ਼ੂ?
ਹਾਂ, ਸਹੀ ਗੱਲ ਹੈ।
ਤੇਰੇ ਚੰਗੇ ਲਈ ਕਹਿ ਰਹੇ ਸੀ ਤੈਨੂੰ।
ਠੀਕ ਹੈ ਜੀ, ਮੈਂ ਕੋਸ਼ਿਸ਼ ਕਰੂੰਗਾ ਸਾਰਾ ਕੁਛ ਪਤਾ ਕਰਨ ਦੀ।
ਠੀਕ ਆ, ਕਿਤੇ ਇਹ ਨਾ ਹੋਵੇ ਭੁਲੇਖੇ ਭੁਲੇਖੇ ਸਾਰਾ ਕੁਛ ਉਜਾੜ ਕੇ ਬਹਿ ਜੇ।
ਤੁਸੀਂ ਮੈਨੂੰ ਇਨਫੋਰਮੇਸ਼ਨ ਦਿੰਦੇ ਰਹੋ।
ਪਰ ਇਹੋ ਜਿਹਾ ਕੁਝ ਹੋ ਤਾਂ ਨਹੀਂ ਸਕਦਾ।
ਅਸੀਂ ਤਾਂ ਇਨਫੋਰਮੇਸ਼ਨ ਕਿੰਨੀ ਵਾਰੀ ਦੇ ਦਿੱਤੀ, ਪਰ ਤੇਰੇ ਤੇ ਅਸਰ ਨਹੀਂ ਹੁੰਦਾ।
ਮੇਰਾ ਬਹੁਤ ਵੱਡਾ ਵਿਸ਼ਵਾਸ ਹੈ ਜੀ ਉਹਦੇ ਤੇ।
ਚਲ ਰੱਬ ਕਰੇ ਤੇਰਾ ਵਿਸ਼ਵਾਸ ਬਣਿਆ ਰਵੇ, ਜੇ ਟੁੱਟ ਗਿਆ ਨਾ ਕੱਲ ਨੂੰ ਸਾਨੂੰ ਨਾ ਕਹੀਂ।
ਦੇਖਦਾ ਜੀ ਪਰਮਾਤਮਾ ਨੂੰ ਕੀ ਮਨਜ਼ੂਰ ਹੈ।
ਚਲ ਠੀਕ ਹੈ, ਚੱਲਦੇ ਹਾਂ ਅਸੀਂ ਫਿਰ।
ਚੱਲਦੇ ਹਾਂ ਜੀ।
ਠੀਕ ਹੈ ਜੀ।